ਜਦੋਂ ਨਾ ਕੋਈ ਇਹੋ ਜਿਹਾ ਮੁੰਡਾ ਨਵਾਂ ਨਵਾਂ ਰੁਜ਼ਗਾਰ ਕਰਦਾ ਤੇ ਪੰਜਾਬੀਆਂ ਨੂੰ ਚਾਅ ਚੜ ਜਾਂਦਾ ਯਾਰ। ਅੱਗੇ ਨਾ ਆਮ ਤੌਰ ਤੇ ਬਾਪੂ ਨੂੰ ਮਾਂ ਨੂੰ ਚਾਅ ਹੁੰਦਾ ਸੀ, ਪਰ ਮੈਂ ਦੇਖਿਆ ਕਿ ਪੰਜਾਬ ਇਸ ਮਸਲੇ ਤੇ ਸੋਸ਼ਲ ਮੀਡੀਆ ਤੇ ਇੰਨਾ ਕੁ ਇਕੱਠਾ ਹੋ ਗਿਆ ਨਾ ਕਿ ਜਦੋਂ ਇਹੋ ਜਿਹਾ ਮੁੰਡਾ ਕੋਈ ਉੱਠ ਕੇ ਨਾ ਰੁਜ਼ਗਾਰ ਕਰਦਾ ਤੇ ਸਾਰੇ ਪੰਜਾਬੀ ਚਾਅ ਕਰਦੇ ਆ। ਇਹ ਮੁੰਡੇ ਦੀ ਤੁਹਾਨੂੰ ਹੋਰ ਵੀ ਕਹਾਣੀ ਦੱਸਦਾ। ਪੂਰੇ 7 ਬੈਂਡ ਆਏ ਆ ਜਿਹਦੀ ਫੋਟੋ ਸਭ ਤੋਂ ਵੱਡੀ ਅਗਲਾ ਲਾਉਂਦਾ ਹੁੰਦਾ ਆ। ਜਿਹੜੇ ਬੈਂਡਾਂ ਵਾਲੇ ਆ ਨਾ, ਇਹ 7 ਬੈਂਡਾਂ ਵਾਲੇ ਦੀ ਫੋਟੋ ਸਭ ਤੋਂ ਵੱਡੀ ਕਰਕੇ ਮੂਹਰੇ ਵੱਡੇ ਪੋਸਟਰ ਤੇ ਲਾਉਂਦਾ ਹੁੰਦਾ।
ਹਾਂਜੀ।
ਤੇ ਹੋ ਸਕਦਾ ਇਹਦੀਆਂ ਵੀ ਫੋਟੋ ਤੁਸੀਂ ਕਿਤੇ ਲੱਗੀਆਂ ਦੇਖੀਆਂ ਹੋਣ ਵੀ 7 ਬੈਂਡ ਆਇਆ ਤੇ ਹੁਣ ਨੂੰ ਮੇਰੇ ਹਿਸਾਬ ਨਾਲ ਗੱਡੀ ਦੇ ਉੱਤੇ ਪੱਤਾ ਜਾਂ ਇਹਨੇ ਵੀ ਬੁਹਾ ਲੈਣਾ ਸੀ, ਲਾ ਦੇਣਾ ਸੀਗਾ ਪੱਤਾ ਕੈਨੇਡਾ ਵਾਲਾ।
ਲਾ ਦੇਣਾ ਸੀ ਕੈਨੇਡਾ ਦਾ।
ਪਰ ਤੁਸੀਂ ਇਹ ਦੇਖੋ ਵੀ ਮੁੰਡੇ ਨੇ 7 ਬੈਂਡਾਂ ਤੋਂ ਬਾਅਦ ਫੈਸਲਾ ਕੀਤਾ ਬਈ ਨਹੀਂ ਯਾਰ ਇੱਥੇ ਹੀ ਕਰਾਂਗੇ ਕੰਮ।
ਇੱਥੇ ਕਰਾਂਗੇ, ਹਾਂਜੀ।
ਤੇ ਇੱਕ ਗੱਲ ਹੋਰ ਦੇਖੋ ਵੀ ਕੱਲਾ ਆਈ ਨਹੀਂ ਵੀ ਫੈਸਲਾ ਕਰਕੇ ਪਛਤਾ ਰਿਹਾ, ਖੁਸ਼ ਹੈ, ਐਵੇਂ ਹੀ ਆ ਨਾ।
ਪੂਰੇ ਜੀ। ਹਾਂਜੀ ਹਾਂਜੀ, ਬਿਲਕੁਲ।
ਨਾਂ ਤੇਰਾ ਹੈਗਾ ਚੰਦਨਦੀਪ।
ਚੰਦਨਦੀਪ ਸਿੰਘ।
ਚੰਦਨਦੀਪ ਤੇ ਮਹਿਕ ਆਉਂਦੀ ਆ ਮੁੰਡੇ ਕੋਲੋਂ ਬਹਿ ਕੇ। ਤੁਸੀਂ ਬਾਘੇ ਪੁਰਾਣੇ ਕਿਤੇ ਆਉਂਗੇ ਨਾ ਤੇ ਤੁਹਾਨੂੰ ਪਤਾ ਲੱਗੂਗਾ ਵੀ ਵਾਕਿਆ ਹੀ ਚੰਦਨ ਆ। ਤੇ ਇਹ ਮਹਿਕ ਬਹੁਤ ਲੰਬੀ ਖਿਲਾਰੂ ਆ। ਚੰਦਨਦੀਪ, ਐ ਕਿਵੇਂ ਬਣੀ ਗੱਲ ਵੀ ਇੱਥੇ ਕਰਨਾ ਯਾਰ?
ਇਹ ਪਹਿਲਾਂ ਤਾਂ ਜੀ ਥਾਂ ਥੂੰ ਹੋਰ ਵੀ ਦੇਖੇ ਸੀਗੇ, ਸ਼ਹਿਰ ਕਈ ਦੇਖੇ ਸੀਗੇ, ਪਰ ਇਹ ਸ਼ਹਿਰ 'ਚ ਜਾਣੀ ਹੈ ਨਹੀਂ ਕੋਈ ਫੂਡ ਆਏ ਹੈਗੇ ਇੱਕ ਦੋ ਦੋ ਤਿੰਨ ਹੀ ਆ ਜਿਹੜੇ ਮੇਨ ਜਾਣੀ ਹੈ ਬਾਘੇ ਪੁਰਾਣੇ 'ਚ।
ਹੂੰ ਹੂੰ ਬਾਘੇ ਪੁਰਾਣੇ ਦੇ ਵਿੱਚ।
ਹਾਂਜੀ ਹਾਂਜੀ।
ਹੂੰ ਹੂੰ ਹੂੰ
ਖਾਣ ਪੀਣ ਵਾਲਾ ਬਾਕੀ ਹੈ ਨਹੀਂ, ਫੈਮਿਲੀ ਸਿਟਿੰਗ ਬਹੁਤ ਘੱਟ ਆ ਆਪਣੇ ਇੱਥੇ। ਜਾਣੀ ਫੈਮਿਲੀ ਨਾਲ ਆਉਂਗੇ ਕੋਈ ਆਏਂ ਨਹੀਂ ਤੁਹਾਨੂੰ ਲੱਗੂਗਾ ਵੀ ਫੈਮਿਲੀ ਨਾਲ ਬਹਿਣ ਵਾਲੇ ਨਹੀਂ ਗੇ ਜਾਂ ਆਏਂ ਨਹੀਂ।
ਹੂੰ ਆਜੋ ਮਾੜਾ ਜਿਹਾ ਦਿਖਾ ਦਈਏ। ਕੋਟਕਪੂਰਾ ਰੋਡ ਤੇ ਆ। ਇਹ ਮਾੜਾ ਜਿਹਾ ਕਿਵੇਂ ਜੇ ਦੱਸਾਂਗੇ ਆਪਾਂ ਇਹਦੇ ਕੋਟਕਪੂਰਾ, ਹਾਂ ਕੋਟਕਪੂਰਾ ਰੋਡ ਤੇ ਨਾ ਜਦੋਂ ਪੰਪ ਆ,
ਪੰਪ ਆ, ਪੈਟਰੋਲ ਪੰਪ ਸਾਹਮਣੇ ਚੌਂਕ ਤੋਂ ਜਦੋਂ ਕੋਟਕਪੂਰੇ ਨੂੰ ਜਾਈਦਾ, ਪੰਪ ਆ, ਪੰਪ ਦੇ ਬਿਲਕੁਲ ਸਾਹਮਣੇ ਆ।
ਹਾਂ ਚੌਂਕ ਤੋਂ ਕੋਟਕਪੂਰੇ ਨੂੰ ਜਾਂਦੇ ਆ, ਬੱਸ ਅੱਡਾ ਲੰਘ ਕੇ ਪੰਪ ਆ ਜਾਂਦਾ, ਇਹ ਬੱਸ ਅੱਡੇ ਵਾਲੇ ਪਾਸੇ ਆ।
ਹਾਂਜੀ ਹਾਂਜੀ, ਬੱਸ ਅੱਡੇ ਵਾਲੇ ਪਾਸੇ।
ਬੱਸ ਅੱਡੇ ਵਾਲੇ ਪਾਸੇ ਹੀ ਆ। ਤੇ ਇੱਕ ਯਾਰ ਸਾਨੂੰ ਨਾ, ਮੈਂ ਤੁਹਾਨੂੰ ਦੱਸਦਾ ਪਿੰਡਾਂ ਵਾਲੇ ਚੰਦਨਦੀਪ ਕੀ ਕੀ ਡਿੱਕਾ ਕੀ ਪੈਂਦਾ ਪਿੰਡਾਂ ਵਾਲਿਆਂ ਨੂੰ, ਜਿਹੜੇ ਅਸੀਂ ਹੁੰਨੇ ਆ ਸਾਡੇ ਵਾਲੇ ਬੈਚ ਵਾਲੇ, ਇਹ ਨਾ ਆਮ ਤੌਰ ਤੇ ਹੋਟਲ ਤੇ ਇਕੱਲਾ ਸਮੋਸਾ ਮੰਗਣ ਵਾਲੇ ਹੁੰਨੇ ਆ।
ਹਾਂਜੀ ਹਾਂਜੀ,
ਬਈ ਅਗਲਾ ਹੋਟਲ ਤੇ ਜਾਂਦਾ, ਉੱਥੇ ਸਾਰਾ ਮੀਨੂ ਮੂਨੂ ਪੜ੍ਹ ਕੇ ਨਾ ਫਿਰ ਕਹਿਣਾ ਨਹੀਂ ਆਉਂਦਾ ਕੋਈ ਚੀਜ਼ਾਂ ਦਾ। ਮੇਰੇ ਵਰਗੇ ਤੇ ਉਹੀ ਮਨ ਤੇ ਲੋੜ ਹੁੰਦਾ ਵੀ ਯਾਰ ਕਿਤੇ ਗਲਤੀ ਨਾ ਕਹੀ ਜਾਵੇ, ਹਾਸੀ ਨਾ ਪਵੇ ਮੂਹਰੇ ਕਾਊਂਟਰ ਤੇ ਖੜਾ।
ਗੱਲ ਬਿਲਕੁਲ ਬਿਲਕੁਲ, ਹਾਂਜੀ ਹਾਂਜੀ ਹਾਂਜੀ।
ਜਦੋਂ ਤੂੰ ਜਗਰਾਉਂ ਹੁੰਦਾ ਸੀ, ਮੈਂ ਤੈਨੂੰ ਕੀ ਆਖਿਆ, ਤੁਹਾਡਾ ਮੀਨੂ ਪੜ੍ਹ ਕੇ ਮੈਂ ਤੈਨੂੰ ਆਖਿਆ ਯਾਰ ਬਾਈ ਬਣ ਕੇ ਯਾਰ ਜਿਹੜਾ ਆਮ ਲੋਕ ਮੰਗਦੇ ਉਹ ਦੇ ਦੇ, ਮੈਨੂੰ ਹਿਸਾਬ ਜੇ ਚ ਨਹੀਂ ਆਉਂਦਾ ਕੰਮ ਹਨਾ।
ਹਾਂ ਹਾਂ ਹਾਂ, ਆਪਦੇ ਹਿਸਾਬ ਨਾਲ ਉਹ ਦੇ ਦੇ। ਹਾਂ ਹਾਂ,
ਜੇ ਸਭ ਤੋਂ ਵੀ ਤੇਰੇ ਸੁਜੈਸ਼ਨ, ਤੈਨੂੰ ਪਤਾ ਜਗਰਾਉਂ ਸਾਬੇ ਤੇ ਮੈਂ ਤੈਨੂੰ ਐਂ ਕਹਿ ਕੇ ਆਰਡਰ ਦਿੱਤਾ ਸੀ ਹਨਾ, ਹਨਾ ਵੀ ਬਾਈ ਯਾਰ ਤੇਰੇ ਹਿਸਾਬ ਜੇ 'ਚ ਜੇ ਕੋਈ ਗੱਲ ਆਉਂਦੀ ਆ ਤਾਂ ਉਹ ਕਰਦੇ, ਮੈਨੂੰ ਤਾਂ ਕੋਈ ਹਿਸਾਬ ਜੇ 'ਚ ਨਹੀਂ ਆਉਂਦਾ ਹਨਾ।
ਬਿਲਕੁਲ ਬਿਲਕੁਲ ਜੀ, ਹਾਂਜੀ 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 ਹਾਂਜੀ। ਕਰਦੇ ਬਿਲਕੁਲ।
ਹੁਣ ਜੇ ਕੋਈ ਹੋਰ ਬੰਦਾ ਆਵੇ ਮੇਰੇ ਵਰਗਾ, ਤੇਰੇ ਤੂੰ ਕੀ ਸੁਜੈਸਟ ਕਰੇਂਗਾ? ਉਦੋਂ ਸ਼ਾਇਦ ਪਨੀਰ ਟਿੱਕਾ ਕੀਤਾ ਸੀ ਮੈਨੂੰ।
ਪਨੀਰ ਟਿੱਕਾ ਕੀਤਾ ਸੀ ਉਦਣ ਆਪਾਂ, ਜਾਣੀ ਜੇ ਤਾਂ ਚਾਰ ਪੰਜ ਜਾਣੇ ਆਉਣ ਤੇ ਪੀਜ਼ਾ ਦੇ ਦਈਦਾ ਲਾਰਜ ਜੀ।
ਹੂੰ ਹੂੰ ਲਾਰਜ ਪੀਜ਼ਾ ਕਾਹਦੇ ਵਾਲਾ ਜਿਹੜਾ ਆਪਾਂ ਖਾਦਾ?
ਲਾਰਜ ਪੀਜ਼ਾ, ਹਾਂਜੀ ਹਾਂਜੀ, ਜਿਹੜਾ ਆਪਾਂ ਖਾ ਕੇ ਹਟੇ ਹਾਂ।
ਹੂੰ
ਸਪੈਸ਼ਲ ਪੀਜ਼ਾ ਵੀ ਵਧੀਆ, ਫਾਰਮ ਹਾਊਸ ਵੀ ਵਧੀਆ, ਬਾਕੀ ਟੋਪਿੰਗ ਸਾਰੀ ਲਿਖੀ ਹੋਈ ਆ ਮੂਹਰੇ, ਕਿਹਦੇ 'ਚ ਕੀ ਪੈਣਾ, ਕਿਹਦੇ 'ਚ ਕੀ ਪੈਂਦਾ, ਕਿਹਦੇ 'ਚ ਕੀ ਪੈਂਦਾ ਜੀ।
ਹੂੰ ਹੂੰ
ਸਾਈਜ਼ ਆ ਬਾਕੀ ਸਮਾਲ, ਮੀਡੀਅਮ, ਲਾਰਜ।
ਹੂੰ
ਤੇ ਪ੍ਰਾਈਜ਼ ਆਪਣੇ ਬਹੁਤ ਹੀ ਜੈਨੂਅਨ ਆ।
ਹਾਂ, ਪਰ ਪ੍ਰਾਈਜ਼ ਦੀ ਟੱਕਰ ਕੋਈ ਨਹੀਂ ਕਰ ਸਕਦਾ।
ਬਿਲਕੁਲ ਜਾਣੀ ਨਾ ਨਾ ਨਾ, ਇਹ ਗਾਰੰਟੀ ਹੈ ਜੀ ਪ੍ਰਾਈਸ ਦੀ, ਆਪਣੇ ਇੱਥੇ ਟੱਕਰ ਹਜੇ ਤੱਕ ਹੈ ਨਹੀਂ ਜੀ ਮਾਘੇ ਪੁਰਾਣੇ 'ਚ।
ਹੂੰ ਹੂੰ ਯਾਰ ਇੱਕ ਮੈਂ ਹੋਰ ਦੇਖਿਆ, ਸੋਹਣਾ ਬਹੁਤ ਬਣਿਆ। ਇੱਕ ਸਾਰੇ ਪਾਸੇ ਉਹ ਸ਼ੀਸ਼ਾ ਲਾਤਾ, ਮਤਲਬ ਬੰਦੇ ਨੂੰ ਖੁੱਲਾ ਵੀ ਲੱਗਦਾ ਹਨਾ, ਹਨਾ, ਉਹ ਬੰਦੇ ਨੂੰ ਬੰਦਿਸ਼ ਜੀ ਨਹੀਂ, ਘੁੱਟਣ ਜੀ ਨਹੀਂ ਮਹਿਸੂਸ ਹੁੰਦੀ।
ਹਾਂਜੀ ਹਾਂਜੀ, ਖੁੱਲ੍ਹਾ ਵੀ ਲੱਗਦਾ। ਹਾਂਜੀ ਹਾਂਜੀ, ਹਾਂ ਬਿਲਕੁਲ ਜੀ। ਉੱਧਰੋਂ ਕੋਟਕਪੂਰੇ ਕੋਈ ਆਉਂਦਾ ਹੈ ਨਾ, ਉਹਨੂੰ ਵੀ ਪਤਾ ਲੱਗਦਾ ਵੀ ਹਾਂ ਹੈ ਠੀਕ ਆ, ਬਹਿ ਕੇ ਖਾਣ ਵਾਲੀ ਚੀਜ਼ ਹੈਗੀ ਆ।
ਹਾਂ, ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਵੀ ਕੋਈ ਵੀ ਬੰਦਾ, ਕੋਈ ਵੀ ਗਾਹਕ ਆਵੇ, ਆ ਕੇ ਕਿਚਨ ਚ ਉੱਠ ਜੇ, ਹਾਂ ਵੀ ਅੰਦਰ ਜਾ ਕੇ ਦੇਖ ਲੈ ਭਾਈ ਅਸੀਂ।
ਆ ਜੇ ਕੋਈ ਚੱਕਰ ਨਹੀਂ ਸਾਨੂੰ, ਜਾਂ ਸਾਫ ਸਫਾਈ ਹੈ ਨਾ ਜੇ ਹੁੰਦਾ ਕਈਆਂ ਨੂੰ ਵੀ ਖਾਣੀ ਹੈ ਜਿਹੜੀ ਚੀਜ਼ ਹੁੰਦਾ ਹੀ ਅੱਜ ਕੱਲ੍ਹ ਵੀ ਸਾਫ ਹੋਵੇ ਬਣੀ ਹੋਵੇ, ਸਾਨੂੰ ਕੋਈ ਨਿਗਾਹ ਆ ਕੇ ਜਦੋਂ ਮਰਜ਼ੀ ਵਿਜ਼ਿਟ ਕਰ ਲਵੇ।
ਹੂੰ ਹੂੰ ਇਹ ਚਾਏ ਸੂਟਾ ਬਾਰ, ਇਹ ਬ੍ਰਾਂਡ ਮਤਲਬ ਕਾਫੀ ਚੱਲਿਆ ਹੋਇਆ ਬ੍ਰਾਂਡ ਹੈ, ਇਹਨਾਂ ਨਾਲ ਕਿਵੇਂ ਕਨੈਕਟ ਹੋਇਆ?
ਹਾਂਜੀ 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 ਹਾਂਜੀ, ਇਹ ਮੇਨ ਇਹ ਇੰਦੌਰ ਤੋਂ ਆ ਅਤੇ ਸਾਡਾ ਮੇਰਾ ਮਿੱਤਰ ਹੀ ਸੀਗਾ ਜਗਰਾਉਂ ਜਿਨ੍ਹਾਂ ਦਾ, ਉਹਨਾਂ ਦੇ ਥਰੂ ਹੋਇਆ ਸੀਗਾ ਜੀ।
ਹੂੰ ਹੂੰ
ਮੈਂ ਉੱਥੇ ਜਗਰਾਉਂ ਸੀਗਾ ਲੱਗਿਆ ਹੋਇਆ ਅਤੇ ਉਹ ਵੀ ਵੀਰਾ ਮੇਰੇ ਕੋਲ ਇੱਥੇ ਸਾਬੇ ਆਉਂਦਾ ਹੁੰਦਾ ਸੀਗਾ ਅਤੇ ਫਿਰ ਉਹਨੇ ਮੈਨੂੰ ਦੱਸਿਆ ਵੀ ਐਂ ਕਰਕੇ, ਅਤੇ ਫਿਰ ਮੇਰਾ ਵੀ ਸੀਗਾ ਵੀ ਐਂ ਕੰਮ ਇੱਧਰ ਹੀ ਕਰਨਾ ਵਾ, ਉਹਨੇ ਫਿਰ ਗਾਹਾਂ ਮੈਨੂੰ ਦਿੱਤਾ ਸਾਰਾ।
ਹੂੰ ਹੂੰ ਇਹ ਤੁਹਾਡਾ ਦੋਨਾਂ ਦਾ?
ਹਾਂਜੀ ਹਾਂਜੀ, ਇਹ ਮੇਰੇ ਬ੍ਰਦਰ ਆ, ਤਾਏ ਦਾ ਮੁੰਡਾ ਜੀ, ਸਾਡਾ ਦੋਨਾਂ ਦਾ ਹੀ ਜਾਣੀ।
ਹਾਂਜੀ, ਅੱਛਾ ਅੱਛਾ ਅੱਛਾ, ਦੋਨਾਂ ਨੇ ਕਰ ਲਿਆ।
ਹਾਂਜੀ
ਯਾਰ ਮੈਂ ਮੇਰਾ ਪਰਸਨਲ ਚੰਦਨ ਇੱਕ ਤਜਰਬਾ, ਮੇਰਾ ਪਰਸਨਲ ਤਜਰਬਾ,
ਹਾਂਜੀ ਹਾਂਜੀ,
ਇੱਕ ਦਿਨ ਸ਼ਾਇਦ ਬੱਬੂ ਮਾਨ ਨੇ ਵੀ ਇਹ ਗੱਲ ਆਖੀ ਸੀ ਤੇ ਬਹੁਤ ਕਮਾਲ ਗੱਲ ਆਖੀ ਸੀ। ਉਹ ਕਹਿੰਦਾ ਬਾਈ ਜਿਹਦੇ ਕੋਲੇ ਸਵੇਰੋਂ ਉੱਠਣ ਸਾਰ ਕੰਮ ਹੈਗਾ ਹਨਾ, ਵੀ ਉਹਨੂੰ ਐਂ ਲੱਗਦਾ ਕਿ ਅੱਜ ਮੈਂ ਕੰਮ ਤੇ ਜਾਣਾ, ਉਹ ਕਿਸਮਤ ਵਾਲਾ ਬੰਦਾ
ਹਾਂ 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 ਹਾਂ,
ਸਹੀ ਗੱਲ ਹੈ।
ਸਹੀ ਗੱਲ ਹੈ ਜੀ।
ਹਨਾ।
ਹਾਂਜੀ ਹਾਂਜੀ ਹਾਂਜੀ
ਬਈ ਉਹ ਬੱਬੂ ਮਾਨ ਨੇ ਉਹ ਮੈਨੂੰ ਬੜੀ ਚੰਗੀ ਲੱਗੀ ਗੱਲ, ਉਹ ਬਹੁਤ ਬਹੁਤ ਵਾਇਰਲ ਵੀ ਹੋਈ ਉਹ ਗੱਲਬਾਤ, ਤੇ ਮੈਨੂੰ ਵੀ ਪਰਸਨਲੀ ਮੈਨੂੰ ਐਂ ਲੱਗਦਾ ਹੁੰਦਾ ਵੀ
ਹਾਂਜੀ ਹਾਂਜੀ ਹਾਂਜੀ,
ਇੱਦਾਂ ਇੱਕ ਤਾਂ ਹੁੰਦੀਆਂ ਆਪਣੀਆਂ ਲੋੜਾਂ ਹੁੰਦੀਆਂ ਵਾ ਜੀ, ਇੱਕ ਹੁੰਦੀਆਂ ਜ਼ਰੂਰਤਾਂ, ਅਤੇ ਇੱਕ ਹੁੰਦਾ ਵੀ ਸ਼ੌਂਕ ਹੀ ਪੁਗਾਉਣੇ ਆ, ਵੀ ਉੱਦਾਂ ਦਾ ਨਹੀਂ ਗਾ ਵੀ ਅਸੀਂ ਵੀ ਸ਼ੌਂਕ ਹੀ ਪੁਗਾਉਣੇ ਆ, ਐਂ ਕਰਨਾ ਜਿਉਂ ਕਰਨਾ, ਵੀ ਜਿੰਨੀਆਂ ਕੁ ਲੋੜਾਂ ਹੁੰਦੀਆਂ ਉਨੀ ਕੁ ਚੀਜ਼ ਲੈ ਲਈਦੀ ਆ।
ਹੂੰ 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 ਹੂੰ
ਅਤੇ ਕਿਚਨ 'ਤੇ ਵੀ ਵਧੀਆ ਖਰਚਾ ਕਰੀਦਾ ਵੀ ਜੇ ਅੰਦਰ ਮੁੰਡੇ ਕਹਿੰਦੇ ਵੀ ਚੀਜ਼ ਚਾਹੀਦੀ ਆ ਤਾਂ ਲਿਆਈ ਦਾ 20-25 ਹਜ਼ਾਰ ਦਾ ਸਮਾਨ ਮਹੀਨੇ 2 ਮਹੀਨਿਆਂ ਬਾਅਦ ਨਵਾਂ ਕੋਈ ਵਧੀਆ ਚੀਜ਼ਾਂ ਲੈ ਆਈ ਦੀਆਂ।
ਹੂੰ ਹੂੰ
ਲੈ ਆਈ ਦੀਆਂ ਜੀ ਕੋਈ।
ਨਹੀਂ, ਜਦੋਂ ਨਾ ਤੁਹਾਡੀ ਉਮਰ ਦੇ ਮੁੰਡੇ ਹੁੰਦੇ ਆ ਜਿਹੜੇ ਉੱਠਦੇ ਹੁੰਦੇ ਆ, ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਲਾਲਚ ਦੀ ਵੀ ਉਮਰ ਹੁੰਦੀ ਆ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਆਹ ਪੁੱਤ ਦੇ ਜਿਹੜੇ ਚਿੱਟੇ ਆਉਂਦੇ ਆ ਨਾ, ਇਹ ਬੰਦੇ ਨੂੰ ਲਾਲਚੀ ਕਰਦੇ ਆ।
ਹਾਂਜੀ।
ਉਦੋਂ ਬੰਦੇ ਨੂੰ ਐਂ ਲੱਗਦਾ ਵੀ ਕਿਤੇ ਨਾ ਕਿਤੇ ਭੱਜ ਲਾ, ਦਿਨ ਥੋੜੇ ਆ।
ਹਾਂ ਹਾਂ।
ਜਦੋਂ ਸਾਰੇ ਕਾਲੇ ਹੁੰਦੇ ਆ ਨਾ, ਉਦੋਂ ਬੰਦੇ ਨੂੰ ਐ ਹੁੰਦਾ ਵੀ ਨਹੀਂ ਯਾਰ ਨਾ ਬਣਾਉਣਾ ਯਾਰ, ਆਪਣਾ ਰੁਤਬਾ ਹੋਵੇ ਹਨਾ।
ਹਾਂਜੀ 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 ਹਾਂਜੀ,
ਤੇ ਹਜੇ ਤੁਹਾਡੇ ਕੋਲੇ ਉਹ ਉਮਰ ਹੈਗੀ ਆ ਹਨਾ।
ਆਏ ਆ ਜੀ।
ਨਹੀਂ, ਵੈਸੇ ਵੀ ਸਾਡਾ ਇਹੀ ਆ ਵੀ ਅਸੀਂ ਜਿਹੜੇ ਹਿਸਾਬ ਤੋਂ ਪਹਿਲੇ ਦਿਨ ਜਿਹੜੀ ਕੁਆਲਿਟੀ ਆ, ਵੀ ਕਈ ਮੁੰਡੇ ਆਉਂਦੇ ਸੀਗੇ, ਕਹਿੰਦੇ ਯਾਰ ਤੁਹਾਡੀ ਚਾਹ ਵਧੀਆ ਵਾ, ਵੀ ਆਪਾਂ ਕਹਿੰਦੇ ਵੀ ਡਾਂਗ ਖੜ੍ਹਦੀ ਹੈ ਚਾਹ ਦੇ ਵਿੱਚ, ਆਪਾਂ ਨੇ ਡੱਕਾ ਖੜ੍ਹਦਾ ਕਰਕੇ ਦਈਦਾ ਵਾ, ਪੂਰੀ ਵਧੀਆ ਯਾਨੀ ਕਿ ਕੁਆਲਿਟੀ ਦਈਦੀ ਆ।
ਹੂੰ ਹਾਂ ਹੂੰ ਹਾਂ
ਪਰ ਉਹ ਕਹਿੰਦੇ ਵੀ ਯਾਰ ਘਟਾ ਘਟਾ ਨਾ ਦਿਓ ਤੁਸੀਂ ਕੁਆਲਿਟੀ, ਐਂ ਨਾ ਕਰ ਦਿਓ ਵੀ ਜਿਹੜਾ ਦੁੱਧ ਪਹਿਲਾਂ ਵਰਤਦੇ ਸੀ ਕਰੀਮ ਵਾਲਾ, ਫੁੱਲ ਕਰੀਮ ਵਾਲਾ ਦੁੱਧ, ਅਤੇ ਉਹ ਅੱਜ ਵੀ ਉਹੀ ਵਰਤਦੇ ਹਾਂ ਆਪਾਂ, ਅਤੇ ਅਸੀਂ
ਹੂੰ ਹੂੰ
ਬਾਕੀ ਚਾਹ ਦਾ ਆਪਣੇ ਇਹ ਆ ਜੀ, ਦੁੱਧ ਦੇ ਪੈਕਟ ਨਹੀਂ ਹਰਪ੍ਰੀਤ
ਇੱਦਾਂ ਹੀ ਚੱਲਦਾ ਰਿਹਾ।
ਹੂੰ
ਵੀ ਆਏ ਨੇ ਵੀ ਚਾਹ ਕਦੇ ਘੱਟ ਫੈਟ ਦੇ ਜਾਂ ਪਾਣੀ ਵਾਲਾ ਦੁੱਧ ਹੋਊ, ਕੋਈ ਹੋਰ ਹੋਊ।
ਹੂੰ
ਅਮੂਲ ਦਾ ਪੂਰੇ 6 ਫੈਟ ਦਾ ਦੁੱਧ ਇਹੀ ਵਰਤਾਂਗੇ ਅਖੀਰ ਤੱਕ ਇਹੀ ਆ।
ਹੂੰ ਹੂੰ
ਇਹ ਕੰਪਨੀ ਦਾ ਵੀ ਆ, ਇਹ ਕੰਪਨੀ ਦੀ ਚੈਕਿੰਗ ਆਉਂਦੀ ਆ, ਇਹ ਨਹੀਂ ਵੀ ਆਪਾਂ ਹਨਾ ਕੋਈ ਵੀ ਕਰ ਸਕਦੇ ਆ।
ਯਾਰ ਮੈਂ ਤੁਹਾਨੂੰ ਇੱਕ ਕੰਮ ਦੀ ਗੱਲ ਦੱਸਦਾ ਬਈ ਇਹਨਾਂ ਨੇ ਮਾੜਾ ਸਮਾਨ ਤਾਂ ਕੀ ਵਰਤਣਾ, ਇਹਨਾਂ ਦਾ ਤਾਂ ਨੈਪਕਨ ਵੀ ਕਮਾਲ ਆ।
ਵੀ ਨੈਪਕਨ ਵੀ ਪੂਰਾ ਕਮਾਲ ਵਰਤਦੇ ਆ, ਵੀ ਐਂ ਨਹੀਂਗਾ ਮੂੰਹ ਤੇ ਲੂੰ ਜੇ ਲੱਗੀ ਜਾਣਗੇ ਤੇ ਭਾਵੇਂ ਬੰਦਾ ਨਹਾ ਕੇ ਪਿੰਡਾ ਪੂੰਝ ਲੇ, ਇਹਦੇ ਨਾਲ ਇੰਨਾ ਵਧੀਆ ਨੈਪਕਨ ਵਰਤਦੇ ਆ।
ਹਾਂਜੀ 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 ਹਾਂਜੀ। ਨਹੀਂ ਨਹੀਂ, ਹਾਂਜੀ ਹਾਂਜੀ।
ਬਾਕੀ ਨਾ ਜੇ ਬਾਘੇ ਪੁਰਾਣੇ ਤੁਸੀਂ ਬੱਸ ਸਟੈਂਡ 'ਚ ਖੜੇ ਆ, ਬੱਸ ਬਾਈ ਚਾਂਸ ਲੰਘ ਗਈ, ਤੁਸੀਂ ਇੱਥੇ ਆ ਕੇ ਚਾਹ ਪੀ ਲਓ ਤੇ ਤੁਸੀਂ ਰਾਜਿਆਂ ਨੇ ਬੱਸ ਨੂੰ ਉਸੇ ਨੂੰ ਜਾਣ ਨਹੀਂ ਦਿੰਦੇ, ਤੁਸੀਂ ਭੱਜ ਕੇ ਜਾ ਕੇ ਚੜ੍ਹ ਜਾਣਾ। ਚਾਹ 'ਚ ਇੰਨਾ ਕਰੰਟ ਆ, ਹਨਾ?
ਬਿਲਕੁਲ ਜੀ ਬਿਲਕੁਲ।
ਹਾਂ, ਤੁਸੀਂ ਉਹੀ ਬੱਸ ਨੂੰ ਰਾਜਿਆਂ ਨੇ ਭੱਜ ਕੇ ਜਾ ਕੇ ਘੇਰ ਲੈਣਾ।
ਬਾਕੀ ਬਿਲਕੁਲ ਜੀ, ਤੇ ਬਾਕੀ ਡਿਲੀਵਰੀ ਆਪਣੀ ਜੀ ਨੇੜੇ ਤੇੜੇ ਦੇ ਪਿੰਡਾਂ 'ਚ ਸਾਰਿਆਂ 'ਚ ਹੀ ਹੈ, ਬਾਘੇ ਪੁਰਾਣੇ 'ਚ ਵੀ ਸਾਰੇ 'ਚ।
ਹੂੰ ਹੂੰ ਹੂੰ
ਕੋਈ ਆਪਾਂ ਨਿੱਕਾ ਮੋਟਾ ਆਰਡਰ ਵੀ ਦਿੰਦਾ, ਬਾਹਲਾ ਛੋਟਾ ਨਾ ਹੋਵੇ, ਹੁਣ ਕਦੇ ਇਕੱਲੀ ਚਾਹ ਨੂੰ ਹਨਾ ਉਵੇਂ ਨਹੀਂ, ਪੀਜ਼ਾ ਹੋਵੇ, ਬਰਗਰ ਹੋਵੇ, ਸੈਂਡਵਿਚ ਹੋਵੇ, ਕੋਈ ਵੀ ਜਾਣੀ ਉਹੋ ਜਿਹਾ ਆਰਡਰ ਹੋਵੇ ਤੇ ਆਪਾਂ ਦੇ ਆਈਦਾ ਵਾ।
ਹੂੰ
ਡਿਲੀਵਰੀ ਲਈ ਆਪਣੇ ਕੋਲ ਸਪੈਸ਼ਲ ਮੋਟਰਸਾਈਕਲ ਰੱਖਿਆ ਹੋਇਆ ਵਾ।
ਹੂੰ
ਤੇ ਕੋਈ ਆਏ ਨਹੀਂ ਵੀ ਸਾਡਾ ਆਏ ਆ ਵੀ ਜੇ ਅਗਲੇ ਨੇ ਯਾਰ ਮਨ ਕਰ ਹੀ ਲਿਆ ਵੀ ਹਾਂ ਵੀ ਚਾਹੇ ਸੂਟਾ ਵਰਤੋਂ ਤੇ ਖਾਣਾ ਜਾਂ ਚਾਹ ਪੀਣੀ ਆ, ਸਾਨੂੰ ਆਏ ਹੁੰਦਾ ਯਾਰ ਵੀ ਅਗਲੇ ਦਾ ਮਨ ਆ ਤੇ ਪਿਆਉਣੀ ਅਗਲੇ ਨੂੰ
ਹੂੰ
ਕਈ ਵਾਰ
ਹੂੰ
ਵੱਧ ਤੋਂ ਵੱਧ।
ਹਨੇਰਾ ਹੋਇਆ ਵਾ ਹੁੰਦਾ ਵਾ, ਕਲੋਜ਼ਿੰਗ ਦਾ ਟਾਈਮ ਹੁੰਦਾ ਵਾ, 10 ਵਜੇ ਤੱਕ ਹੁੰਦੇ ਆ, ਅਤੇ ਕਈ ਵਾਰ ਬੰਦਾ ਕੋਈ ਆ ਕੇ ਯਾਰ ਕਹਿੰਦਾ ਵੀ ਕੇਸਰ ਵਾਲੀ ਚਾਹ ਪੀਣੀ ਆ, ਵੀ ਜੇ ਸਾਡੇ ਕੋਲ ਜੱਗ ਨਹੀਂ ਲੱਗਿਆ ਹੁੰਦਾ ਤਾਂ ਸਪੈਸ਼ਲ ਮੈਂ ਕਹਿੰਦਾ ਹੁੰਦਾ ਯਾਰ ਵੀ ਆਪਾਂ
ਹੂੰ ਹੂੰ
ਕੋਈ ਨਹੀਂ ਲਾ ਦਿਓ।
ਬੰਦਾ ਵੀ ਸਪੈਸ਼ਲ ਆਇਆ ਵਾ, ਚਾਹ ਕੇਸਰ ਵਾਲੀ ਪੀਣ ਆਇਆ ਵਾ, ਤਾਂ ਆਪਾਂ ਕੇਸਰ ਵਾਲੀ ਓ ਲਾ ਕੇ ਦੇਣੀ ਆ, ਐਂ ਨਹੀਂ ਕਹਿਣਾ ਗਾ ਵੀ ਹੋਰ ਕਰਾ ਲਓ ਜਾਂ ਇੱਦਾਂ, ਵੀ ਕੇਸਰ ਵਾਲੀ ਓ ਲਾ ਕੇ ਦੇਣੀ ਆ ਵੀ ਜੇ ਕੋਈ ਸਪੈਸ਼ਲ ਬੰਦਾ ਆਇਆ ਵਾ ਜੀ।
ਹਾਂ ਹੂੰ। ਵੀ ਜਿਹੜੀ ਚਾਹ ਆਰਡਰ ਕਰਤੀ, ਕਿੰਨੇ ਤਰ੍ਹਾਂ ਦੀ ਚਾਹ ਬਣਦੀ ਹੈ ਤੁਹਾਡੇ ਕੋਲ?
ਚਾਹ ਆਪਣੇ ਕੋਲੇ ਹੈਗੀ ਆ ਜੀ 6 ਤੋਂ 7 ਤਰ੍ਹਾਂ ਦੀ ਚਾਹ ਵਾ।
ਹੂੰ
ਅਦਰਕ ਹੋ ਗਈ, ਚਾਕਲੇਟ, ਰੋਜ਼, ਗੁੜ, ਇਲਾਇਚੀ, ਮਸਾਲਾ ਤੇ ਕੇਸਰ।
ਹੂੰ ਹੂੰ।
ਸਾਰੀਆਂ ਇੱਕ ਤੋਂ ਉੱਤੇ ਇੱਕ ਆ, ਆਪਦੇ ਸਵਾਦ ਦੇ ਅਨੁਸਾਰ ਨਾਲ ਜਿਹੜੀ ਮਰਜ਼ੀ।
ਇੱਕ ਗੁਲਾਬ ਜੀ ਵਾਲੀ ਨਹੀਂ ਬਣਾਉਂਦੇ ਤੁਸੀਂ?
ਹਾਂ ਹਾਂ, ਰੋਜ਼ ਦਾ ਚਾਹ, ਰੋਜ਼ ਚਾਹ ਜੀ।
ਹਾਂ, ਆਪਾਂ ਗੁਲਾਬ ਜੀ ਵਾਲੀ ਪੀਤੀ ਸੀ ਪ੍ਰੀਤ ਬਠਿੰਡੇ, ਹਨਾ? ਉਹ ਵੀ ਬਹੁਤ ਕਮਾਲ ਆ।
ਹਾਂਜੀ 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 ਹਾਂਜੀ।
ਤੇ ਤੁਸੀਂ ਜਿਹੜੀ ਮਰਜ਼ੀ ਕਿਸਮ ਦੀ ਮਤਲਬ ਚਾਹ ਪੀਣੀ ਆ, ਜਾਂ ਪ੍ਰੀਤ ਮਾੜਾ ਜਿਹਾ ਪਿੱਛੇ ਨੂੰ ਹਟੀ ਚੱਲਦੀ ਚੱਲਦੀ ਵੀਡੀਓ 'ਚ, ਮਤਲਬ ਆਹ ਰੌਣਕ ਆ ਤੁਹਾਨੂੰ ਇੰਨੀ ਕੁ ਤਾਂ ਤੁਹਾਨੂੰ ਮਿਲ ਹੀ ਜਾਊਗੀ ਹਰ ਵਕਤ ਹੀ, ਤੇ ਮਾਲਕ ਦੀ ਕਿਰਪਾ ਨਾਲ ਤੁਹਾਡੇ ਲਈ ਦੁਆਵਾਂ ਹੈਂ, ਤੇ ਤੁਹਾਨੂੰ ਇਹ ਰੌਣਕ ਆ ਜਿਹੜੀ ਪਰਮਾਤਮਾ ਹਮੇਸ਼ਾ ਬਣਾਈ ਰੱਖੇ, ਤੁਹਾਡੇ ਚਿਹਰੇ ਸੋਹਣੇ ਖਿੜੇ ਰਹਿਣ।
ਬਹੁਤ ਬਹੁਤ ਧੰਨਵਾਦ ਜੀ। ਹਾਂਜੀ ਹਾਂਜੀ
ਤੁਸੀਂ ਨੌਜਵਾਨ ਮੁੰਡੇ ਆ, ਹੱਸਦੇ ਸੋਹਣੇ ਲੱਗਦੇ ਆ, ਕੰਮ ਕਰਦੇ ਸੋਹਣੇ ਲੱਗਦੇ ਆ, ਪਰਮਾਤਮਾ ਤੁਹਾਨੂੰ ਕੰਮ ਕਰੀ ਲਾਈ ਰੱਖਿਆ ਨਾ। ਪੈਸੇ ਪੂਸੇ ਆਪੇ ਬਣਨ ਲੱਗ ਜਾਂਦੇ ਹੁੰਦੇ ਆ, ਬੰਦੇ ਨੂੰ ਕੰਮ ਮਿਲ ਜੇ, ਹਨਾ?
ਹਾਂਜੀ ਹਾਂਜੀ ਹਾਂਜੀ। ਕੰਮ ਬਸ ਇੰਨਾ ਵੀ ਸਵੇਰੋਂ ਆ ਜਾਈਦਾ, ਕੰਮ ਆ ਠੀਕ ਆ, ਵਿਹਲੇ ਨਹੀਂ ਗੇ, ਵਿਹਲੇ ਨਾਲੋਂ ਘੱਟ ਚੱਲੇ ਕੰਮ, ਵੱਧ ਚੱਲੇ
ਜਦੋਂ ਹੂੰ
ਕਈ ਵਾਰ ਪਾਸੇ ਦੇਖਣ ਵਾਲੇ ਬੰਦੇ ਨੂੰ ਕਈ ਵਾਰ ਇੱਦਾਂ ਲੱਗਦਾ ਹੁੰਦਾ ਵੀ ਅਸੀਂ ਕੰਮ ਇਹੋ ਜਿਹਾ ਕੀਤਾ ਵਾ, ਜਾਂ ਕੋਈ ਬੰਦਾ ਨਵਾਂ ਕਰਨਾ ਵੀ ਚਾਹੁੰਦਾ ਵਾ, ਮੈਂ ਕਹਿੰਦਾ ਵੀ ਕਰੋ,
ਕੰਮ ਤੇ ਹੁਣ ਵਧੀਆ ਜੀ।
ਹੂੰ
ਅਗਲੇ ਨੂੰ ਪਹਿਲਾਂ ਹੀ ਲੱਗਦਾ ਹੁੰਦਾ ਯਾਰ ਵੀ ਟਾਈਮ ਕਿਵੇਂ ਲੰਘੂਗਾ, ਇੰਨਾ ਟਾਈਮ ਬੈਠਾਂਗੇ ਕਿਵੇਂ, ਜਾਂ ਦੁਕਾਨ ਕਰਨੀ ਹੈ ਕਿਸੇ ਨੇ, ਬੈਠਾਂਗੇ ਕਿਵੇਂ।
ਹੂੰ ਹੂੰ
ਹੁਣ ਸਾਨੂੰ ਐਂ ਆ ਵੀ ਜਦੋਂ ਆ ਗਏ ਇੱਥੇ ਬਸ ਟਾਈਮ ਲੰਘੀ ਜਾਂਦਾ, ਪਤਾ ਨਹੀਂ ਲੱਗਦਾ ਹੈਗਾ ਵੀ ਕਦੋਂ 10 ਵੱਜ ਗਏ, ਵੀ ਸੁਬਾਹ ਤੋਂ ਭਾਵੇਂ 8 ਵਜੇ ਆ ਜਾਈਏ ਤਾਂ ਵੀ ਅੱਕਦੇ ਨਹੀਂ ਗੇ, ਖੜ੍ਹੇ ਰਹਿੰਦੇ ਹਾਂ, ਬੈਠਣ ਨੂੰ ਚੇਅਰ ਨਹੀਂ ਲਾਈ ਗੀ, ਵੀ ਸਰਵਿਸ ਦੇ ਵਿੱਚ ਖੜ੍ਹੇ ਹਾਂ।
ਹੂੰ
ਹੁਣ ਬੰਦਾ ਕੋਈ ਔਡਰ ਦੇ ਰਿਹਾ ਵਾ, ਉਹ ਵੀ ਖੜ੍ਹਾ ਵਾ, ਤਾਂ ਕਰਕੇ ਅਸੀਂ ਖੜ੍ਹ ਕੇ ਔਡਰ ਲੈਂਦੇ ਹਾਂ ਅਤੇ ਖੜ੍ਹੇ ਹੀ ਰਹਿੰਦੇ ਹਾਂ
ਹੂੰ ਹੂੰ ਹਾਂ, ਵੀ ਉਹਨੂੰ ਐ ਨਾ ਲੱਗੇ ਵੀ ਇਹ ਕਿਸੇ ਅਫਸਰ ਕੋਲੇ ਆਇਆ।
ਵੀ ਇਹ ਆਪ ਬੈਠਾ ਵਾ ਅਤੇ ਅਸੀਂ ਖੜ੍ਹੇ ਹਾਂ।
ਹਾਂ ਹਾਂ, ਵੀ ਆ ਬੈਠੇ ਆ ਖੜੇ ਆ, ਉਹ ਵੀ ਦਿੱਕਤ ਆ।
ਹਾਂ, ਨਹੀਂ ਨਹੀਂ ਸਹੀ ਹੈ।
ਬਾਕੀ ਡਿਲੀਵਰੀ ਦਾ ਨੰਬਰ 9112400010, ਫੋਨ ਲਾਓ, ਇੱਥੇ ਹਮੇਸ਼ਾ ਬੰਦਾ ਚੱਕੂਗਾ ਫੋਨ। ਡਿਲੀਵਰੀ ਨੇੜੇ ਤੇੜੇ ਪਿੰਡ ਜਿੱਥੇ ਮਰਜ਼ੀ ਕਰਾਉਣੀ ਆ ਹੋਊਗੀ ਜੀ।
ਹੋਊਗੀ ਯਾਰ, ਮੇਰਾ ਨਾਂ ਲੈ ਦਿਓ।
ਹਾਂਜੀ ਹਾਂਜੀ ਹਾਂਜੀ।
ਹਾਂ, ਮੇਰਾ ਨਾਂ ਲੈ ਦਿਓ, ਚੰਦਨ ਹੁਣੀ ਪਹੁੰਚਣਗੇ। ਠੀਕ ਹੈ ਕਿ ਨਹੀਂ?
ਬਿਲਕੁਲ ਜੀ।
ਰਿਸ਼ਤੇਦਾਰ ਆਇਆ, ਮੈਂ ਬਾਹਲਾ ਲੋੜ ਲੜ ਜਾਣਾ ਮੰਨਿਓ ਵੀ ਰਿਸ਼ਤੇਦਾਰ ਅੱਜ 5-7 ਆਏ ਆ। ਕਈ ਵਾਰੀ ਬੁੜੀਆਂ ਭਾਂਡੇ ਜੇ ਕੌਲੀਆਂ ਜਿਹੀਆਂ ਭੰਨਣ ਲੱਗ ਜਾਂਦੀਆਂ ਹੁੰਦੀਆਂ, ਹੁਣ ਬਾਹਲਾ ਲੋੜ ਜਾਂ ਨਹੀਂ ਮੰਨਣ ਦੀ ਲੋੜ। ਚੁੱਪ ਕਰਕੇ ਨਾਲ ਹੀ ਜੇ ਕੌਲੀਆਂ ਜਿਹੀਆਂ ਭੰਨਣ ਵਾਲੀ ਬੁੜੀ ਹੈਗੀ ਆ ਘਰੇ ਤਾਂ ਬਾਹਲਾ ਨਾ ਟੈਨਸ਼ਨ ਜੀ ਲਓ, ਚੁੱਪ ਕਰਕੇ ਉਹਨੂੰ ਵੀ ਕਹਦੇ ਨਾਲ ਹੀ ਬਹਿ ਜਾ ਤੇ ਉਧਰੋਂ ਆਉਂਦੇ ਆ ਚੰਦਨ ਹੁਣੀ, ਕੋਈ ਗੱਲ ਨਹੀਂ।
ਬਿਲਕੁਲ ਜੀ। ਹਾਂਜੀ ਹਾਂਜੀ ਹਾਂਜੀ।
ਹੈਂ,
ਬਿਲਕੁਲ ਜੀ, ਚਾਹ ਵੀ ਆਪਣੇ ਵੱਲੋਂ ਹੀ ਆਊਗੀ, ਖਾਣ ਨੂੰ ਵੀ ਆਪਣੇ ਵੱਲੋਂ ਹੀ ਆਊਗਾ, ਸਾਰਾ ਕੁਛ ਆਊਗਾ ਜੀ।
ਆਹੋ ਆਹੋ। ਕਈ ਵਾਰੀ ਆਪਣੇ ਘਰਾਂ 'ਚ ਹੁੰਦਾ ਵੀ ਉਧਰੋਂ ਰਿਸ਼ਤੇਦਾਰ ਆਉਂਦੇ, ਬੁੜੀ ਸਿਰ 'ਚ ਬੰਨ ਲੈਂਦੀ ਆ, ਕਈ ਵਾਰੀ ਐਂ ਜੇ ਵੀ ਹੋ ਜਾਂਦੀ ਗੱਲਬਾਤ, ਉਹ ਲੋੜ ਨਾ ਮੰਨਿਓ, ਜਾਣੀ ਕਿ ਉਹ ਬੰਦੇ ਹੈਗੇ ਆ ਆਪਣੇ ਕੋਲੇ ਹੁਣ।
ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ ਹਾਂਜੀ।
ਠੀਕ ਹੈ ਕਿ ਨਹੀਂ?
ਹਾਂਜੀ, ਕਈ ਵਾਰ ਨਾਮ ਤੋਂ ਲੱਗਦਾ ਹੁੰਦਾ ਅਗਲੇ ਨੂੰ।
ਹਾਂ
ਪਹਿਲਾਂ ਜਦੋਂ ਓਪਨਿੰਗ ਕਰਨੀ ਸੀਗੀ ਉਦੋਂ ਪਹਿਲਾਂ ਵੀ ਐਂਡੀ ਅਸੀਂ ਓਪਨਿੰਗ ਦਾ ਬੋਰਡ ਲਾਇਆ ਸੀਗਾ, ਕਹਿੰਦੇ ਯਾਰ ਵੀ ਚਾਹੇ ਸੁੱਟਾ ਬਾਰ ਵੀ ਇਹ ਕੀ ਆ ਇਹ, ਵੀ ਅਗਲੇ ਸੋਚਦੇ ਵੀ ਪਤਾ ਨਹੀਂ ਕੀ ਵੀ ਸੁੱਟੇ ਵਾਲਾ ਕੰਮ ਹੋਣਾ ਵਾ।
ਹਾਂ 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 ਹਾਂ, ਵੀ ਪਤਾ ਨਹੀਂ ਸੂਟਾ ਸਾਟਾ ਹੀ ਲਾਉਣ ਲੱਗ ਜਾਣਗੇ।
ਸੂਟੇ ਵਾਲਾ ਕੰਮ ਹੋਊ, ਹਾਂ।
ਹਾਂ, ਪਰ ਇਹ ਚਾਹ ਦਾ ਵੀ ਸੂਤਾ ਜਾਣੀ ਦੀ ਉਹ ਸਿਸਟਮ ਆ ਵੀ ਇੰਦੌਰ ਤੋਂ ਨਾਮ ਇਹ ਇੰਦੌਰ ਦਾ ਵਾ।
ਹਾਂਜੀ ਹਾਂਜੀ ਹਾਂਜੀ।
ਹੂੰ
ਉਹ ਜਾਣੀ ਦੀ ਇੰਦੌਰ 'ਚ ਅਸੀਂ ਹੋਰ ਵੀ ਦੇਖੇ ਸੀਗੇ, ਅਸੀਂ ਟ੍ਰੇਨਿੰਗ 'ਤੇ ਗਏ ਸੀਗੇ, ਇੱਕ ਤੋਂ ਇੱਕ ਨਾਮ ਚੁਣ ਕੇ ਹੀ ਰੱਖੇ ਹੋਏ ਆ ਜਿਹੜੇ ਹੋਰ ਵੀ ਰੱਖੇ ਆ।
ਹੂੰ
ਇਹ ਤਾਂ ਵੈਸੇ ਹੀ ਫਰੈਂਚਾਈਜ਼ ਆ, ਇਹਦੇ ਸਾਰੇ ਇੰਡੀਆ ਦੇ ਵਿੱਚ ਆਊਟਲੈਟ ਹੈਗੇ ਆ,
ਹੂੰ
ਹੈਗੇ ਆ, ਹਾਂਜੀ।
ਹੂੰ
ਦੁਬਈ 'ਚ ਵੀ ਆਊਟਲੈਟ 4-5 ਕਰੀਬ ਦੁਬਈ 'ਚ ਵੀ ਹੈਗੇ ਆ, ਅਤੇ ਬਾਕੀ ਪੰਜਾਬ ਦੇ ਵਿੱਚ ਸਾਰੇ ਵੱਡੇ ਸ਼ਹਿਰਾਂ ਦੇ ਵਿੱਚ ਹੈਗੇ ਆ, ਅਤੇ ਆਪਾਂ ਇੱਥੇ ਬਾਘੇ ਪੁਰਾਣੇ ਦੇ ਵਿੱਚ ਵੀ ਲੈ ਕੇ ਆਏ ਆ, ਵੀ ਅਗਲਾ ਵੇਖਦਾ ਵੀ ਹਾਂ ਯਾਰ ਵੀ ਕੁੱਲੜ ਵਾਲੀ ਚਾਹ ਵੀ ਇੱਥੇ ਵੀ ਇਹ ਸ਼ਹਿਰ 'ਚ ਵੀ ਆ ਗਈ ਸਾਡੇ।
ਹੂੰ ਹੂੰ ਹੂੰ
ਵੀ ਪਹਿਲਾਂ ਜਲੰਧਰ ਜਾਂ ਹੋਰ, ਸਭ ਤੋਂ ਪਹਿਲਾਂ ਵੀ ਆਊਟਲੈਟ ਜਲੰਧਰ 'ਚ ਹੀ ਆਉਂਦਾ ਵਾ ਜੇ ਕੋਈ ਵਧੀਆ ਹੁੰਦਾ ਵਾ।
ਹੂੰ।
ਉਸ ਤੋਂ ਬਾਅਦ ਸਾਰੇ ਸ਼ਹਿਰਾਂ 'ਚ ਲੁਧਿਆਣਾ, ਮੋਗਾ ਕਰਕੇ ਕੋਟਕਪੂਰੇ, ਫਰੀਦਕੋਟ ਉੱਥੇ ਵੀ ਹੁਣ ਹੈਗਾ ਵਾ।
ਜਲੰਧਰ ਜਾਂ ਲੁਧਿਆਣਾ, ਹਾਂਜੀ।
ਅਤੇ ਤਾਂ ਆਪਾਂ ਵੀ ਛੋਟੇ ਸ਼ਹਿਰ ਦੇ ਵਿੱਚ ਵਧੀਆ ਕੰਮ ਕਰਨ ਦੇ ਖਾਤਰ ਹੀ ਆਏ ਹਾਂ।
ਨਹੀਂ ਨਹੀਂ, ਜਿਉਂਦੇ ਰਹੋ, ਤੁਹਾਨੂੰ ਦੁਆਵਾਂ ਸੱਜਣੋ ਬਹੁਤ ਬਹੁਤ।
ਹਾਂਜੀ ਹਾਂਜੀ।
ਹੈਂ।
ਬਾਕੀ ਚਾਹ ਆਪਣੀ ਹਮੇਸ਼ਾ ਯਾਨੀ ਆਹ ਕੁੱਲੜ 'ਚ ਹੋਊਗੀ, ਇਹ ਮਿੱਟੀ ਦਾ ਹੁੰਦਾ ਵਾ ਤੇ ਵਨ ਟਾਈਮ ਯੂਜ਼ ਆ।
ਹੂੰ ਹੂੰ
ਆਏ ਨੇ ਵੀ ਇੱਕ ਵਾਰੀ ਵਰਤ ਲਿਆ, ਬਾਅਦ ਚ ਇਹਨੂੰ ਧੋ ਕੇ ਫੇਰ ਦੁਬਾਰਾ ਵਰਤ ਲਾਂਗੇ, ਆਏ ਨਹੀਂ ਬਾ ਇੱਕ ਵਾਰੀ ਵਰਤਿਆ ਬਾ ਉਹ ਤੋਂ ਬਾਅਦ ਬਿਨ ਸੈੱਟ ਤਾਂ।
ਹੂੰ। ਬਸ ਸੈੱਟ ਤਾਂ ਇਹ ਚੰਗੀ ਗੱਲ ਆ, ਇਹ ਬਣਾਉਣ ਵਾਲਿਆਂ ਦਾ ਵੀ ਰੁਜ਼ਗਾਰ ਚੱਲਦਾ ਨਾਲ, ਹਨਾ?
ਹਾਂਜੀ ਹਾਂਜੀ। ਬਿਲਕੁਲ ਜੀ ਬਿਲਕੁਲ।
ਬਹੁਤ।
ਘੜੇ ਘੁੜੇ ਜਿਵੇਂ ਹੁਣ ਹੋ ਗਏ ਸੀ, ਗਾਇਬ ਹੋ ਗਏ ਸੀ, ਨਹੀਂ ਵਰਤਦੇ ਆਪਣੇ ਕੋਈ।
ਆਹ ਉਹ ਮਿੱਟੀ ਦੇ 100 ਫਾਇਦੇ ਆ, ਹਨਾ?
ਹਾਂਜੀ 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 ਹਾਂਜੀ।
ਹੂੰ। ਤੇ ਲੈ ਵੀ ਸੱਜਣੋ, ਤੁਸੀਂ ਵੀ ਯਾਦ ਰੱਖਿਓ, ਚਾਹੇ ਸੂਟਾ ਬਾਰ ਵਾਲੇ ਸੂਟਾਂ ਨਹੀਂ ਲਵਾਉਂਦੇ ਬਾਈ, ਚਾਹ ਦਾ ਸੂਟਾ ਪਰ ਤੁਸੀਂ ਬਾਰ-ਬਾਰ ਲਾਉਣ ਆਉਂਗੇ, ਹੈ ਸੂਟੇ ਵਾਲਾ ਕੰਮ ਹੀ ਆ।
ਹਾਂਜੀ ਹਾਂਜੀ। ਬਿਲਕੁਲ ਜੀ। ਹਾਂਜੀ ਹਾਂਜੀ।
ਜਿਹਨੇ ਇਹਨਾਂ ਵਾਲਾ ਪੀ ਲਿਆ, ਲਾਉਣ ਉਹ ਵੀ ਇੱਥੇ ਹੀ ਆਊਗਾ। ਜਿਉਂਦੇ ਰਹੋ।